ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਕਣਕ ਦਾ ਪੱਤਾ ਦਿਸ ਰਿਹਾ ਹੈ। ਇਹ ਦਿੱਕਤ ਕਈ ਸਾਰੇ ਖੇਤਾਂ ਦੇ ਵਿੱਚ ਆ ਰਹੀ ਹੈ ਤੇ ਇਹ ਕੀ ਦਿੱਕਤ ਹੈ, ਹਰ ਇੱਕ ਕਿਸਾਨ ਵੀਰ ਜਾਣਨਾ ਚਾਹੁੰਦਾ ਹੈ। ਕਈ ਸਾਡੇ ਕਿਸਾਨ ਵੀਰ ਇਸ ਦੇ ਕੰਟਰੋਲ ਦੇ ਲਈ ਕੋਈ boron ਦਾ ਸਪਰੇਅ ਕਰ ਰਿਹਾ, ਕੋਈ ਮੈਗਨੀਜ਼ ਕਰ ਰਿਹਾ, ਕੋਈ ਉੱਲੀ ਨਾਸ਼ ਕਰ ਰਿਹਾ, ਕੋਈ ਕੁਛ ਕਰ ਰਿਹਾ। ਇਹ ਕੀ ਚੀਜ਼ ਹੈ, ਕਿਉਂ ਹੁੰਦੀ ਹੈ, ਕੀ ਇਹਦਾ ਨੁਕਸਾਨ ਹੈ, ਕਿਵੇਂ ਇਹਨੂੰ ਠੀਕ ਕਰਨਾ, ਇਹ ਜਾਣਨ ਦੇ ਲਈ ਵੀਡੀਓ ਨਾਲ ਜੁੜੇ ਰਹੋ ਤੇ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ, ਇਹਦੇ ਕਰਕੇ ਆਪਣਾ YouTube channel Meri kheti Mera Kisan ਤੇ Facebook page ਮੇਰਾ ਪੰਜਾਬ ਮੇਰਾ ਕਿਸਾਨ ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਸਭ ਤੋਂ ਪਹਿਲੀ ਗੱਲ, ਜਦੋਂ ਮੈਂ ਹੁਣ ਇਹ ਪੋਸਟ ਪਾਈ ਤਾਂ ਇਹਦੇ ਵਿੱਚ ਤੁਹਾਡੇ ਚੋਂ ਕਈ ਸਾਰੇ ਸਾਥੀਆਂ ਨੇ ਗੂਗਲ ਦਾ ਹਵਾਲਾ ਦਿੱਤਾ ਕਿ ਜਦੋਂ ਅਸੀਂ ਨੈੱਟ ਤੇ ਦੇਖਦੇ ਹਾਂ ਤੇ ਕਹਿੰਦੇ ਕਿ boron ਦੀ ਘਾਟ ਹੈ। ਨੈੱਟ ਕੀ ਹੈ? ਨੈੱਟ ਤਾਂ ਇੱਕ ਡਾਟਾ ਬੈਂਕ ਹੈ। ਉਹਦੇ ਵਿੱਚ ਜੋ ਵੀ ਤੁਸੀਂ ਭਰੋਗੇ, ਜੋ ਵੀ ਕੁਝ ਤੁਸੀਂ ਉਹ 'ਚ ਲਿਖੋਗੇ, ਉਹੀ ਚੀਜ਼ਾਂ ਉਹਨੇ ਤੁਹਾਨੂੰ ਸ਼ੋਅ ਕਰਨੀਆਂ। ਤਾਂ ਜੇਕਰ ਜ਼ਿਆਦਾਤਰ ਲੋਕ ਇਹ ਫੀਡਬੈਕ ਉੱਥੇ ਚਲੀ ਜਾਵੇ ਕਿ ਸੂਰਜ ਪੱਛਮ ਚੋਂ ਨਿਕਲਦਾ, ਤਾਂ ਇੱਕ ਦਿਨ ਉਹ ਸੂਰਜ ਪੱਛਮ ਚੋਂ ਨਿਕਲਦਾ ਹੀ ਕਹੇਗਾ। ਇਹ boron ਦੀ ਘਾਟ ਨਹੀਂ ਹੁੰਦੀ ਦੋਸਤੋ। boron ਦੀ ਘਾਟ ਹੈ ਤਾਂ ਤੁਹਾਡੀ ਸਕਰੀਨ ਤੇ ਆ ਪੱਤਾ ਦੇਖੋ, ਇਸ ਤਰੀਕੇ ਦੇ ਕੱਟ ਪੈਂਦੇ ਆ, ਇਹ ਕੱਟ ਹੁੰਦੇ boron ਦੀ ਘਾਟ। ਇਹ ਕੀ ਹੈ? ਆਰੀ ਦੀ ਤਰ੍ਹਾਂ ਕੱਟ ਲੱਗੇ ਹੋਏ ਆ, ਉਹ boron ਦੀ ਘਾਟ ਹੈ। ਇਹ boron ਦੀ ਘਾਟ ਨਹੀਂ ਹੈਗੀ। ਇੱਕ ਗੱਲ ਕਲੀਅਰ। ਦੂਸਰੀ ਗੱਲ ਹੈ ਕਿ ਮੈਗਨੀਜ਼ ਦੇ ਵਿੱਚ ਕੈਂਕਲਿੰਗ ਹੁੰਦੀ ਹੈ। ਇੱਕ ਵਾਰੀ ਮੈਂ ਵੀ ਕੁਝ ਸਾਲ ਪਹਿਲਾਂ ਇਹਨੂੰ ਮੈਗਨੀਜ਼ ਨਾਲ ਜੋੜ ਗਿਆ ਸੀਗਾ। ਨਹੀਂ, ਮੈਗਨੀਜ਼ ਦੇ ਵਿੱਚ ਜਿਹੜੀ ਕੈਂਕਲਿੰਗ ਹੁੰਦੀ ਹੈ, ਕੈਂਕਲਿੰਗ ਦਾ ਮਤਲਬ ਹੁੰਦਾ ਪੱਤਾ ਮੁੜਨਾ, ਉਹ ਇੱਕ ਅਲੱਗ ਚੀਜ਼ ਹੈ। ਇਹ ਮੈਗਨੀਜ਼ ਦੀ ਘਾਟ ਵੀ ਨਹੀਂ ਹੈਗੀ, ਇਦੋਂ ਹੀ ਸਾਈਡ ਤੇ ਹੋ ਜਾਓ। ਤੁਸੀਂ ਚੈਟ GPT ਨੂੰ ਪੁੱਛੋਗੇ ਤਾਂ ਉਹ ਚੈਟ GPT ਤੁਹਾਨੂੰ ਕਹੇਗਾ ਕਿ thrips ਆ ਗਿਆ। ਨਾ, ਇਹ thrips ਨਹੀਂ ਹੈਗਾ, ਇਹ ਕੋਈ ਕੀੜਾ ਨਹੀਂ ਹੈਗਾ। ਤਾਂ ਫਿਰ ਮੈਂ ਤੁਹਾਡੇ ਮਨ ਚੋਂ ਇੱਕ ਵਹਿਮ ਕੱਢ ਦੇਣਾ ਚਾਹੁੰਦਾ ਕਿ ਨਾ ਤਾਂ ਇਹ thrips ਹੈਗਾ, ਨਾ ਇਹ ਮੈਗਨੀਜ਼ ਦੀ ਘਾਟ ਕਰਕੇ ਹੈ, ਨਾ ਹੀ ਇੱਕ boron ਦੀ ਘਾਟ ਕਰਕੇ ਹੈ। ਇੱਕ ਚੀਜ਼ ਤੁਸੀਂ ਆਪਣੇ ਆਪ ਵੀ ਸੋਚੇ ਦਿਮਾਗ 'ਚ ਰੱਖਣੀ ਆ ਹਮੇਸ਼ਾ, ਕੀ ਰੱਖਣੀ ਹੈ ਕਿ ਇੱਕ ਚੀਜ਼, ਇੱਕ ਬਿਮਾਰੀ, ਇੱਕ ਲੱਛਣ ਮੇਰੇ ਖੇਤ 'ਚ ਵੀ ਹੈਗਾ, ਗੁਆਂਢੀ ਦੇ ਖੇਤ 'ਚ ਵੀ ਹੈਗਾ, ਮੇਰੇ ਪਿੰਡ ਵੀ ਹੈਗਾ, ਮੇਰੇ ਨਾਨਕੇ ਵੀ ਹੈਗਾ, ਮੇਰੀ ਭੂਆ ਦੇ ਵੀ, ਮੇਰੀ ਮਾਸੀ ਦੇ ਵੀ, ਤਾਂ ਮੇਰੇ ਸਾਰੇ ਜਾਣ ਪਛਾਣ ਦੇ ਖੇਤਾਂ ਦੇ ਵਿੱਚ ਇੱਕੋ ਹੀ ਚੀਜ਼ ਹੈ। ਤਾਂ ਫਿਰ ਉਹ ਨਾ ਤਾਂ ਕਿਸੇ ਤੱਤ ਦੀ ਘਾਟ ਹੋ ਸਕਦੀ ਹੈ, ਨਾ ਕਿ ਉਹ ਬਿਮਾਰੀ ਹੋ ਸਕਦੀ ਹੈ। ਉਹ ਇੱਕ ਵੱਖਰੀ ਗੱਲ ਹੈ ਕਿ ਜੇ ਵੈਰਾਈਟੀ ਇੱਕੋ ਲੱਗੀ ਹੋਵੇ ਝੋਨੇ ਦੇ ਵਿੱਚ, ਹੁਣ ਬੈਕਟੀਰੀਆ ਲੀਫ ਬਲਾਈਟ ਆਈ ਕੀ ਕਹਿਣਾ, ਠੀਕ ਹੈ। ਤਾਂ ਪਰੰਤੂ ਬੈਕਟੀਰੀਆ ਲੀਫ ਬਲਾਈਟ ਵੀ ਕੁਛ ਏਰੀਆ 'ਚ ਹੋਏਗਾ, ਕੁਛ 'ਚ ਨਹੀਂ ਹੋਏਗਾ, ਸਾਰੇ ਖੇਤਾਂ 'ਚ ਬਰਾਬਰ ਹੋਏਗਾ, ਇਹ ਨਹੀਂ ਹੁੰਦਾ। ਤਾਂ ਫਿਰ ਇਹੋ ਜਿਹੇ ਕਾਰਨ ਹੁੰਦੇ ਆ, ਇਹਨੂੰ ਅਸੀਂ ਮੌਸਮ ਦੇ ਨਾਲ ਜੋੜਦੇ ਹਾਂ। ਕਾਹਦੇ ਨਾਲ ਜੋੜਦੇ ਹਾਂ? ਮੌਸਮ ਦੇ ਨਾਲ ਜੋੜਦੇ ਹਾਂ। ਤਾਂ ਪਿਛਲੇ ਸਾਲ ਆਪਾਂ ਇਸ ਸੰਬੰਧੀ ਗੱਲ ਕੀਤੀ ਸੀ ਕੁਝ ਸਾਡੇ ਵਿਗਿਆਨਿਕ ਮਾਹਰਾਂ ਦੇ ਨਾਲ, ਜਿਨ੍ਹਾਂ ਨੇ ਆਪਾਂ ਨੂੰ ਇਹ ਜਾਣਕਾਰੀ ਦਿੱਤੀ ਸੀਗੀ ਕਿ ਭਾਈ ਜਦੋਂ ਦਿਨ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਅੰਤਰ ਹੁੰਦਾ ਹੈ, ਦਿਨ ਅਤੇ ਰਾਤ ਦੇ ਤਾਪਮਾਨ 'ਚ 10 ਤੋਂ 15 ਡਿਗਰੀ ਤੱਕ ਦਾ ਜਦੋਂ ਆਪਣਾ ਇਹ ਅੰਤਰ ਹੁੰਦਾ ਹੈ, ਉਸ ਟਾਈਮ ਤੇ ਇਹ ਦਿੱਕਤ ਜਿਹੜੀ ਹੈਗੀ ਸਾਡੇ ਖੇਤਾਂ ਦੇ ਵਿੱਚ ਆਉਂਦੀ ਹੈ, ਠੀਕ ਹੈ। ਹੁਣ ਰਾਤ ਦਾ ਤਾਪਮਾਨ ਤੁਹਾਡਾ 1, 2, 3, 4, 5 ਡਿਗਰੀ ਚੱਲਦਾ ਪਿਆ, ਦਿਨ ਦਾ ਤਾਪਮਾਨ 20, 22, 15, 16, 17, 18, ਕੁਛ ਏਰੀਆ ਤੇ 7, 8 ਤੇ ਰਹਿ ਗਿਆ, ਚਲੋ ਅਲੱਗ-ਅਲੱਗ ਤਰੀਕੇ ਚੱਲ ਰਹੇ ਹੈ। ਤਾਂ ਹੁਣ ਇਹਦੇ ਵਿੱਚ ਹੁੰਦਾ ਕੀ ਹੈ, ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਤੁਹਾਡਾ ਜਿਹੜਾ ਪੱਤਾ ਹੈਗਾ ਇਹ ਨਿੱਕੇ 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 ਸੈੱਲ ਤੋਂ ਮਿਲ ਕੇ ਬਣਿਆ ਹੁੰਦਾ। ਦੇਖਣਾ ਦੇਖ ਰਹੇ, ਨਿੱਕੇ ਨਿੱਕੇ ਸੈੱਲ ਹੁੰਦੇ ਆ। ਹਰ ਇੱਕ ਸੈੱਲ ਆਪਣੇ ਵਿੱਚ ਇੱਕ ਸੰਪੂਰਨ ਇਕਾਈ ਹੁੰਦਾ ਹੈ। ਤਾਂ ਇਹਦੇ ਵਿੱਚ ਹਰ ਇੱਕ ਪਾਰਟ ਦਾ ਅਲੱਗ-ਅਲੱਗ ਕੰਮ ਹੁੰਦਾ ਹੈ। ਜਿਸ ਸਮੇਂ ਰਾਤ ਦੇ ਸਮੇਂ ਟੈਂਪਰੇਚਰ ਡਾਊਨ ਹੁੰਦਾ ਹੈ, ਉਸ ਸਮੇਂ ਪਲਾਂਟ ਥੋੜਾ ਆਪਣੀ ਟਰਜਰ, ਜਿਹੜਾ ਆਪਣਾ ਇਹ ਆਕੜਪਨ ਹੈਗਾ, ਉਹ ਥੋੜਾ ਡਾਊਨ ਹੁੰਦਾ ਹੈ, ਮੈਟਾਬੋਲਿਜ਼ਮ ਸਲੋ ਹੁੰਦਾ ਹੈ, ਠੀਕ ਹੈ, ਤੇ ਜਿਹੜੇ ਸੈੱਲ ਹੈਗੇ ਥੋੜੇ ਸੁੰਗੜਦੇ ਆ। ਦਿਨ ਦੇ ਸਮੇਂ ਜਦੋਂ ਟੈਂਪਰੇਚਰ ਹਾਈ ਹੁੰਦਾ, ਤਾਪਮਾਨ ਵੱਧਦਾ ਹੈ, ਤਾਂ ਉਹਦੇ ਵਿੱਚ ਸੈੱਲ ਫੈਲਦਾ, ਐਕਸਪੈਂਸ਼ਨ ਹੁੰਦੀ ਹੈ। ਜਿਹੜੀ ਬਾਹਰਲੀ ਤਹਿ ਹੈਗੀ ਹੈ, ਜਿਹਨੂੰ ਅਸੀਂ ਐਪੀਡਰਮਸ ਕਹਿੰਦੇ ਆ, ਉਹ ਜਿਸ ਹਿਸਾਬ ਨਾਲ ਦਿਨ ਦਾ ਤਾਪਮਾਨ ਵੱਧਦਾ, ਉਸ ਹਿਸਾਬ ਦੇ ਨਾਲ ਨਹੀਂ ਫੈਲ ਪਾਉਂਦੀ, ਉਸ ਹਿਸਾਬ ਦੇ ਨਾਲ ਉਹ ਨਹੀਂ ਫੈਲਦੀ। ਰਾਤ ਨੂੰ ਟੈਂਪਰੇਚਰ ਡਾਊਨ ਹੈ, ਮੈਟਾਬੋਲਿਜ਼ਮ ਸਲੋ ਹੈ, ਜਿਸ ਹਿਸਾਬ ਨਾਲ ਸੈੱਲ ਦਾ ਨਿਰਮਾਣ ਹੋ ਰਿਹਾ, ਜਿਹੜਾ ਸੈੱਲ ਹੈਗਾ ਉਹ ਸੁੰਗੜਦਾ ਹੈਗਾ। ਦਿਨ ਦੇ ਸਮੇਂ ਤਾਪਮਾਨ ਵੱਧਦਾ, ਕੁਝ ਚੀਜ਼ਾਂ ਐਕਸਪੈਂਡ ਹੁੰਦੀਆਂ, ਫੈਲਦੀਆਂ, ਲੇਕਿਨ ਐਪੀਡਰਮਸ ਪੂਰਨ ਤੌਰ ਤੇ ਉਸ ਤਰੀਕੇ ਨਾਲ ਨਹੀਂ ਫੈਲ ਪਾਉਂਦੀ। ਤਾਂ ਫਿਰ ਉਹਦੇ ਨਾਲ ਕੀ ਹੁੰਦਾ ਹੈ? ਇਹਦੇ ਨਾਲ ਉੱਚੇ ਨੀਵੇਂ ਧੱਬੇ ਪੈ ਗਏ। ਤਾਂ ਇਹਨੂੰ ਅਸੀਂ ਕੀ ਕਹਿੰਦੇ ਹਾਂ? Stamping ਹੋ ਗਈ, imprinting ਹੋ ਗਈ, ਇਹਨੂੰ ਆਪਾਂ ਕਹਿੰਦੇ blister ਹੋ ਗਿਆ। ਤੇ ਇਹ ਜਿਹੜਾ ਮੌਸਮ ਦੇ ਕਰਕੇ ਹੈ। ਜਿਵੇਂ ਹੀ ਅੱਗੇ ਮੌਸਮ ਦੇ ਸੁਧਾਰ ਹੋਏਗਾ, ਇਹ ਆਪਣੇ ਆਪ ਠੀਕ ਹੋ ਜਾਏਗਾ। ਤਾਂ ਫਿਰ ਨਾ ਤਾਂ ਇਹ ਕੋਈ ਬਿਮਾਰੀ ਹੈ, ਨਾ ਕੋਈ ਇਹ ਪੋਸ਼ਕ ਤੱਤ ਦੀ ਘਾਟ ਹੈ, ਨਾ ਇਹਦੇ ਵਾਸਤੇ ਕੋਈ ਸਪਰੇਅ ਕਰਨ ਦੀ ਲੋੜ ਹੈ, ਨਾ ਇਹ ਤੁਹਾਡਾ ਝਾੜ ਘਟਾਵੇ ਤੇ ਨਾ ਇਹ ਤੁਹਾਡਾ ਝਾੜ ਵਧਾਵੇ। ਇਹ ਕੁਝ ਵੀ ਨਹੀਂ ਕਰਦਾ। ਠੀਕ ਹੈ, ਮੈਂ ਕਿਤੇ ਟੈਕਨੀਕਲੀ ਰੋਂਗ ਹੋ ਸਕਦਾ ਹਾਂ ਕਿ ਇਹਦੇ ਵਿੱਚ, ਕਿਉਂਕਿ ਇਹਦੇ ਪਿਛਲੇ ਪਾਸੇ ਇੱਕ ਲੰਮੀ ਚੇਨ ਆਫ ਰਿਐਕਸ਼ਨ ਹੈ, ਕਈ ਸਾਰੇ ਕਾਰਨ ਨੇ, ਠੀਕ ਹੈ, ਜਿੰਨਾ ਕੁ ਮੈਂ ਸਮਝਾਇਆ ਉਹ ਤੋਂ ਡੀਪਲੀ ਹੋਰ ਕਈ ਸਾਰੀਆਂ ਚੀਜ਼ਾਂ ਦੇ ਨਾਲ ਜੁੜੀਆਂ ਹੋਈਆਂ। ਪਰੰਤੂ ਅਸੀਂ ਮੋਟਾ-ਮੋਟਾ ਦੇਖਾਂਗੇ ਕਿ ਅਸੀਂ ਇਹ ਜਿਹੜਾ ਤਾਪਮਾਨ ਦੇ ਵਿੱਚ ਜਿਹੜਾ ਦਿਨ ਅਤੇ ਰਾਤ ਦੇ ਤਾਪਮਾਨ ਵਿੱਚ ਅੰਤਰ ਹੈ, ਜਿਹੜਾ ਰਾਤ ਦਾ ਤਾਪਮਾਨ ਕਾਫੀ ਥੱਲੇ ਜਾ ਰਿਹਾ, ਦਿਨ ਦੇ ਵਿੱਚ ਤਾਪਮਾਨ ਜਿਹੜਾ ਹੈਗਾ 10 ਤੋਂ 15 ਡਿਗਰੀ ਦੋਵਾਂ 'ਚ ਅੰਤਰ ਹੈਗਾ। ਉਸ ਤਾਪਮਾਨ ਦੇ ਕਰਕੇ ਇਹ ਚੀਜ਼ਾਂ ਖੇਤ ਦੇ ਵਿੱਚ ਦਿਖਾਈ ਦਿੰਦੀਆਂ ਤੇ ਜਿਸ ਤਰੀਕੇ ਦੇ ਨਾਲ ਅੱਗੇ ਮੌਸਮ ਠੀਕ ਹੋਏਗਾ, ਇਹ ਪੱਤੇ ਆਪਣੇ ਆਪ ਸਾਫ਼ ਹੋ ਜਾਣਗੇ ਤੇ ਇਹਦੇ 'ਚ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਨਾ ਹੀ ਕਿ ਝਾੜ ਘਟਾਵੇ, ਨਾ ਹੀ ਕੋਈ ਨੁਕਸਾਨ ਕਰੇ। ਤਾਂ ਇਹਦੇ ਲਈ ਸਾਨੂੰ ਨਾ ਕੋਈ ਡਰਨ ਦੀ ਲੋੜ ਹੈ, ਨਾ ਕੋਈ ਸਪਰੇਅ ਕਰਨ ਦੀ ਲੋੜ ਹੈ, ਇਹ ਆਪਣੇ ਆਪ ਹੀ ਠੀਕ ਹੋ ਜਾਣਾ ਹੈ। ਵਿਗਿਆਨਿਕ ਵੀਰਾਂ ਤੋਂ ਮੈਂ ਮਾਫੀ ਚਾਹਾਂਗਾ ਕਿ ਇਸ ਚੀਜ਼ ਨੂੰ ਸਮਝਾਉਣ ਦੇ ਲਈ ਮੈਂ ਜੋ ਟਰਮ ਵਰਤ ਰਿਹਾ, ਤਾਂ ਹੋ ਸਕਦਾ ਕਿ ਉਹਦੇ 'ਚ ਮੈਂ ਕੰਪਲੀਟਲੀ ਉਸ ਹਿਸਾਬ ਦੇ ਨਾਲ ਉਸ ਨੂੰ ਐਕਸਪਲੇਨ ਨਹੀਂ ਕਰ ਪਾਇਆ ਜਿਸ ਹਿਸਾਬ ਦੇ ਨਾਲ ਉਹਨੂੰ ਐਕਸਪਲੇਨ ਹੋਣਾ ਚਾਹੀਦਾ ਸੀਗਾ। ਪਰੰਤੂ ਇਹ ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜੋ ਮੈਂ ਤੁਹਾਨੂੰ ਸਮਝਾਉਣੀ ਚਾਹੁੰਦਾ, ਉਹ ਗੱਲ ਮੈਂ ਤੁਹਾਡੇ ਤੱਕ ਪਹੁੰਚਾਉਣ ਸ਼ਾਇਦ ਕਾਮਯਾਬ ਹੋਇਆ ਕਿ ਇਹ ਨਾ ਕੋਈ ਬਿਮਾਰੀ ਹੈ, ਨਾ ਕੋਈ ਇਹ ਕੀੜਾ ਹੈ, ਨਾ ਕਿਸੇ ਚੀਜ਼ ਦੀ ਘਾਟ ਹੈ। ਇਹ ਕੇਵਲ ਤੇ ਕੇਵਲ ਦਿਨ ਅਤੇ ਰਾਤ ਦਾ ਜਿਹੜਾ ਤਾਪਮਾਨ ਹੈਗਾ, ਉਹਦੇ ਜਿਹੜਾ ਫਰਕ ਹੈ, ਉਹਦੇ ਕਰਕੇ ਹੈ ਤੇ ਆਉਣ ਵਾਲੇ ਦਿਨਾਂ 'ਚ ਇਹਨੇ ਆਪਣੇ ਆਪ ਠੀਕ ਹੋ ਜਾਣਾ। ਨਾ ਇਹਦੇ ਨਾਲ ਤੁਹਾਡੀ ਕਣਕ ਦਾ ਝਾੜ ਘਟੇ, ਨਾ ਇਹਦੇ ਨਾਲ ਝਾੜ ਵਧੇ, ਇਹਦਾ ਝਾੜ ਦੇ ਉੱਤੇ ਕੋਈ ਫਰਕ ਨਹੀਂ ਪੈਣਾ, ਇਹ ਆਪਣੇ ਆਪ ਹੀ ਠੀਕ ਹੋ ਜਾਣਾ। ਇਸ ਕਰਕੇ ਇਹਨੂੰ ਦੇਖਣ ਦੀ ਕੋਈ ਲੋੜ ਨਹੀਂ, ਆਰਾਮ ਦੇ ਨਾਲ ਮਜ਼ੇ ਕਰੋ, ਇਹਨੂੰ ਦੇਖ ਕੇ ਘਬਰਾਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।